ਅੱਜ ਦੇਖੋ ਕਿੰਨਾ ਮੀਂਹ ਪੈ ਰਿਹਾ ਹੈ। ਨੌਜਵਾਨ ਇੰਨੇ ਮੀਂਹ ਦੇ ਵਿੱਚ ਐਡਾ ਬੜਾ ਰੇੜ੍ਹਾ ਡੰਗਰਾਂ ਲਈ ਲਿਜਾ ਰਿਹਾ, ਜਦ ਕਿ ਬੜਾ ਜ਼ਰੂਰੀ ਹੈ। ਇਹ ਤੋਂ ਬਿਨਾਂ ਸਰਦਾ ਨਹੀਂ। ਮੀਂਹ ਜਾਓ, ਹਨੇਰੀ ਜਾਓ, ਤੁਹਾਨੂੰ ਡੰਗਰ ਤਾਂ ਪਾਲਣੇ ਹੀ ਹੋਣਗੇ। ਤੇ ਇਹ ਬੜਾ ਜ਼ਬਰਦਸਤ ਬੰਦਾ, ਪਿੰਡ ਹਰਿਉ ਕਲਾਂ ਦਾ, ਨਜ਼ਦੀਕ ਖੰਨਾ। ਤੇ ਇਹਨੇ ਪੰਜ ਸੱਤ ਮੱਝਾਂ ਪਾਲੀਆਂ ਹੋਈਆਂ ਨੇ ਬੜੀਆਂ ਤਕੜੀਆਂ। ਔਰ ਇਹ ਮਿਸਾਲ ਆ ਇੱਕ ਕਿਸਮ ਦੀ ਨੌਜਵਾਨਾਂ ਦੇ ਲਈ ਕਿ ਜੇ ਤੁਸੀਂ ਮਿਹਨਤ ਕਰਨੀ ਹੋਵੇ, ਕੁਝ ਵੀ ਕੀਤਾ ਜਾ ਸਕਦਾ ਹੈ। ਤੇ ਮੈਂ ਅੱਜ ਤੁਹਾਨੂੰ ਮੌਸਮ ਦੀ ਗੱਲ ਦੱਸ ਰਿਹਾ। ਇਸ ਵੇਲੇ ਮੈਂ ਖੰਨਾ ਨਜ਼ਦੀਕ ਖੜ੍ਹਾ, ਪਿੰਡ ਹਰਿਉ ਕਲਾਂ ਦੇ ਵਿੱਚ। ਤੇ ਮੈਂ ਬਿਲਕੁਲ ਜਲਨਪੁਰ, ਗੋਹ, ਮਾਨੂਪੁਰ ਔਰ ਮਲਕਪੁਰ ਔਰ ਲਲਹੇੜੀ ਔਰ ਸੇਹ ਸਲੌਦੀ ਦੇ ਵਿਚਕਾਰ ਖੜ੍ਹਾ ਇਸ ਵੇਲੇ। ਤੇ ਤੁਸੀਂ ਵੇਖ ਰਹੇ ਹੋ ਆਲੇ ਦੁਆਲੇ, ਇਸ ਵੇਲੇ ਤਕਰੀਬਨ 5:30 ਦੇ ਕਰੀਬ ਵੱਜੇ ਨੇ ਤੇ ਬਹੁਤ ਜ਼ਿਆਦਾ ਮੀਂਹ ਪੈ ਕੇ ਹਟਿਆ ਥੋੜ੍ਹੀ ਦੇਰ ਪਹਿਲਾਂ ਖੰਨਾ ਦੇ ਨਜ਼ਦੀਕ। ਔਰ ਮੈਟੀਓਰੋਲੋਜੀਕਲ ਡਿਪਾਰਟਮੈਂਟ ਨੇ ਕਿਹਾ ਹੈ ਕਿ ਆਉਣ ਵਾਲੇ ਘੱਟੋ ਘੱਟ 8-10 ਦਿਨ ਮੀਂਹ ਦੇ ਆਸਾਰ ਐਦਾਂ ਹੀ ਬਣੇ ਰਹਿਣਗੇ। ਇਹ ਸਤੰਬਰ 'ਚ ਵੀ ਹੋ ਸਕਦਾ ਹੈ ਇਹ ਸਰਗਰਮੀਆਂ ਜਾਰੀ ਰਹਿਣ। ਤੇ ਇਹ ਜਿਹੜੀ ਭਵਿੱਖਬਾਣੀ ਹੈ, ਇਹ ਮੌਨਸੂਨ ਆਉਣ ਤੋਂ ਪਹਿਲਾਂ ਹੀ ਮੈਨੂੰ ਯਾਦ ਹੈ, ਇਸ ਡਿਪਾਰਟਮੈਂਟ ਨੇ, ਇੰਡੀਅਨ ਡਿਪਾਰਟਮੈਂਟ ਨੇ ਕਰਤੀ ਸੀ ਕਿ ਐਤਕੀਂ ਬਰਸਾਤਾਂ ਤਕੜੀਆਂ ਹੋਣਗੀਆਂ, ਪਰ ਤਕੜੀਆਂ ਇੰਨੀਆਂ ਨਹੀਂ ਹੋਣਗੀਆਂ, ਉਮੀਦ ਨਹੀਂ ਸੀਗੀ ਕਿ ਕਪੂਰਥਲਾ ਡੁੱਬ ਜਾਏਗਾ ਔਰ ਹੁਸ਼ਿਆਰਪੁਰ ਦਾ ਬੁਰਾ ਹਾਲ ਹੋ ਜਾਏਗਾ, ਰੋਪੜ ਦਾ ਬੁਰਾ ਹਾਲ ਹੋ ਜਾਏਗਾ ਔਰ ਪਠਾਨਕੋਟ ਦਾ ਬੁਰਾ ਹਾਲ ਹੋ ਜਾਏਗਾ ਔਰ ਖੇਤਾਂ ਦੇ ਖੇਤ ਰੁੜ੍ਹ ਗਏ। ਜਲੰਧਰ ਦੇ ਨਜ਼ਦੀਕ ਪੌਂਗ ਡੈਮ ਦੇ ਅੱਜ ਖੋਲ੍ਹੇ ਗਏ ਨੇ ਗੇਟ, ਜਿੱਥੇ 75,000 ਕਿਊਸਿਕ ਪਾਣੀ ਅੱਜ ਛੱਡਿਆ ਗਿਆ ਤੇ ਉਹ ਪੂਰਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਸੀਗਾ। ਤੇ ਹੋਰ ਵੀ ਬਹੁਤ ਸਾਰੀਆਂ ਜਿੰਨੀਆਂ ਵੀ ਪੰਜਾਬ ਦੀਆਂ ਨਦੀਆਂ ਨੇ ਤੇ ਉਹ ਖਤਰੇ ਦੇ ਨਿਸ਼ਾਨ ਦੇ ਨਜ਼ਦੀਕ ਵਹਿ ਰਹੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਹੈ। ਤੇ ਹੁਣ ਇਸ ਵੇਲੇ ਜਿੰਨੀ ਏਕੜ ਜ਼ਮੀਨ ਪੰਜਾਬ ਦੇ ਵਿੱਚ ਪੰਜ ਛੇ ਜ਼ਿਲ੍ਹਿਆਂ 'ਚ ਬਰਬਾਦ ਹੋ ਚੁੱਕੀ ਹੈ, ਇਹ ਅਰਬਾਂ ਖਰਬਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਤੇ ਹੁਣ ਦੇਖਣਾ ਇਹ ਬਣਦਾ ਹੈ ਕਿ ਪੰਜਾਬ ਸਰਕਾਰ ਕੀ ਕਰਦੀ ਹੈ। ਹੁਣ ਉਹਨਾਂ ਲੋਕਾਂ ਦੀ ਦੁਹਾਈ ਹੈ ਕਿ ਪੰਜਾਬ ਸਰਕਾਰ ਉਹਨਾਂ ਤੱਕ ਪਹੁੰਚ ਨਹੀਂ ਕਰ ਰਹੀ। ਪੰਜਾਬ ਸਰਕਾਰ ਵੱਲੋਂ ਕੋਈ ਸਿਸਟਮ ਨਹੀਂ ਬਣਾਇਆ ਜਾ ਰਿਹਾ, ਕੋਈ ਕਿਸ਼ਤੀਆਂ ਨਹੀਂ ਦਿੱਤੀਆਂ ਜਾ ਰਹੀਆਂ, ਕੋਈ ਹੋਰ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਪੰਜਾਬ ਸਰਕਾਰ ਨੂੰ ਚਾਹੀਦਾ ਹੈ, ਘੱਟੋ ਘੱਟ ਭਗਵੰਤ ਮਾਨ ਸਰਕਾਰ, ਜੋ ਕਿ ਲੋਕਾਂ ਦੀ ਚਹੇਤੀ ਸਰਕਾਰ ਕਹਾਉਣ ਦਾ ਦਮ ਭਰਦੀ ਹੈ, ਉਹਨੂੰ ਚਾਹੀਦਾ ਹੈ ਕਿ ਉਹ ਘੱਟੋ ਘੱਟ ਆਪਣੇ ਡੀਸੀਆਂ ਨੂੰ, ਆਪਣੇ ਐਸਡੀਐਮਜ਼ ਨੂੰ, ਆਪਣੇ ਸਾਰੇ ਸਰਕਾਰੀ ਮਸ਼ੀਨਰੀ ਨੂੰ ਝੋਕ ਦੇਣ ਇਸ ਵੇਲੇ। ਤਾਂ ਇਹ 10-15 ਦਿਨ ਦੇ ਵਿੱਚ ਜੇ ਕੰਟਰੋਲ ਕਰ ਸਕਣ ਤਾਂ ودھیا۔ ਆਹੀ ਦਿਨ نیں، ਜੇ ایہناں دناں 'ਚ تسیں ਕੰਟਰੋਲ نہ کیتا تاں ਲੋਕਾਂ ਦੇ ਘਰ ਵੀ ਰੁੜ੍ਹ ਜਾਣਗੇ ਤੇ ਲੋਕਾਂ ਦੀਆਂ ਜ਼ਮੀਨਾਂ ਵੀ ਰੁੜ੍ਹ ਜਾਣਗੀਆਂ۔ ਲੋਕਾਂ ਦੇ 2-3 ਸਾਲ ਦਾ ਨੁਕਸਾਨ ਤਾਂ ਸਿੱਧਾ ਈ ਹੋ ਚੁੱਕਿਆ ਤੇ ਬਾਕੀ ਤਾਂ ਗਰਦਾਵਰੀ ਹੋਈ ਤੇ ਪਤਾ ਲੱਗੇਗਾ ਕਿੰਨਾ ਨੁਕਸਾਨ ਹੋਇਆ۔ ਤੇ ਇਹ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੈ ਤੇ ਜਿਹੜਾ ਕਈ ਸਾਲਾਂ ਬਾਅਦ ਹੋਇਆ ਹੈ۔ ਤੇ ਪੰਜਾਬ ਤਾਂ ਵੈਸੇ ਪੰਜ ਦਰਿਆਵਾਂ ਦੀ ਧਰਤੀ ਹੈ। ਕਹਿੰਦੇ ਰਿਪੇਰੀਅਨ ਕਾਨੂੰਨ ਦੇ ਅਨੁਸਾਰ ਜਿਹੜੇ ਸੂਬੇ ਹੜ੍ਹਾਂ ਦੀ ਮਾਰ ਝੱਲਦੇ ਨੇ, ਉਹੀ ਇਹਦੇ ਪਾਣੀ ਦੇ ਹੱਕਦਾਰ ਹੁੰਦੇ ਨੇ। ਹੁਣ ਐਸ ਵੇਲੇ ਜੋ ਨਹਿਰ ਹੈ, ਰਾਜਸਥਾਨ ਨੂੰ ਜਾ ਰਹੀ ਹੈ, ਹੁਣ ਐਸ ਵੇਲੇ ਖਾਲੀ ਪਈ ਹੈ, ਉਹਦੇ 'ਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ? ਹੁਣ ਉਹਦੇ 'ਚ ਘੱਟੋ ਘੱਟ ਲੱਖਾਂ ਕਿਊਸਿਕ ਪਾਣੀ।